ਆਫਤਾਂ ਕਰਕੇ ਵੀ ਜਾਂ ਕਾਰਪੋਰੇਟਾਂ ਵੱਲੋਂ ਨਕਲੀ ਲਾਗਤ ਵਸਤਾਂ ਵੇਚਣ ਕਰਕੇ ਵੀ, ਉਹਨਾਂ ਮੁਆਵਜ਼ਾ ਤੁਰੰਤ ਦਿੱਤਾ ਜਾਵੇ ਜਿਹੜਾ ਕਈ ਕਈ ਮਹੀਨਿਆਂ ਤੋਂ ਲਟਕ ਰਿਹਾ। ਇਹ ਫਸਲੀ ਖਰਾਬੇ ਦਾ ਮੁਆਵਜ਼ਾ ਲੈਣ ਦੀ ਮੰਗ ਹੈ। ਇਸੇ ਤਰ੍ਹਾਂ ਹੀ ਹਰ ਖੇਤ ਤੱਕ ਨਹਿਰੀ ਪਾਣੀ ਪਹੁੰਚਾਉਣ ਦੀ ਮੰਗ ਹੈ। ਇਸ ਤਰ੍ਹਾਂ ਜਿਹੜੀਆਂ ਉੱਭਰਵੀਆਂ ਮੰਗਾਂ ਹੈ ਪੰਜਾਬ ਸਰਕਾਰ ਨਾਲ ਸੰਬੰਧਿਤ, ਉਹਨਾਂ ਮੰਗਾਂ ਨੂੰ ਲੈ ਕੇ ਵਿੱਚ ਕੇਂਦਰ ਨਾਲ ਸੰਬੰਧਿਤ ਮੰਗਾਂ ਦੇ ਵੀ ਕੁਝ ਹਿੱਸਾ ਜਿਹੜਾ ਪੰਜਾਬ ਸਰਕਾਰ ਨੇ ਲਾਗੂ ਕਰਨਾ ਹੁੰਦਾ ਹੈ। ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਸੂਬਾ ਕਮੇਟੀ ਦੀ ਹੰਗਾਮੀ ਮੀਟਿੰਗ ਝੰਡਾ ਸਿੰਘ ਜੇਠੂਕੇ ਸੀਨੀਅਰ ਮੀਤ ਪ੍ਰਧਾਨ ਦੀ ਪ੍ਰਧਾਨਗੀ ਥੱਲੇ ਹੋਈ ਹੈ, ਕਿਉਂਕਿ ਪ੍ਰਧਾਨ ਜੀ ਅਤੀ ਜ਼ਰੂਰੀ ਰੁਝੇਵੇਂ ਕਾਰਨ ਪਹੁੰਚ ਨਹੀਂ ਸਕੇ ਉਗਰਾਹਾਂ ਸਾਹਿਬ। ਇਸ ਮੀਟਿੰਗ ਦਾ ਮੁੱਖ ਏਜੰਡਾ ਜਿਹੜਾ ਪ੍ਰੋਗਰਾਮ ਜਥੇਬੰਦੀ ਵੱਲੋਂ 22 ਤੋਂ 26 ਜਨਵਰੀ ਦਾ ਪੰਜਾਬ ਸਰਕਾਰ ਦੇ ਵਿਰੁੱਧ ਖੇਤੀ ਨੀਤੀ ਸੰਬੰਧੀ ਮੰਗਾਂ ਨੂੰ ਲੈ ਕੇ ਰੱਖਿਆ ਹੋਇਆ ਸੀ ਜ਼ਿਲ੍ਹਾ ਕੇਂਦਰਾਂ ਤੇ ਪੂਰੇ ਪੰਜਾਬ 'ਚ, ਉਹ ਪ੍ਰੋਗਰਾਮ ਅੱਤ ਦਰਜੇ ਦੀ ਠੰਡ ਹੋਣ ਕਰਕੇ, ਧੁੰਦ ਹੋਣ ਕਰਕੇ, ਮੌਸਮ ਬੇਹੱਦ ਖਰਾਬ ਹੋਣ ਕਰਕੇ ਅੱਜ 17 ਜ਼ਿਲ੍ਹਿਆਂ ਦੇ ਆਗੂਆਂ ਨੇ, ਜਿਹਦੇ ਵਿੱਚ 6-7 ਔਰਤ ਆਗੂ ਵੀ ਸੀਗੇ, ਉਹਨਾਂ ਨੇ ਸਰਬਸੰਮਤੀ ਨਾਲ ਹੋਰ ਵੱਧ ਤਿਆਰੀ ਕਰਨ ਵਾਸਤੇ ਕੁਝ ਦਿਨ ਮੁਲਤਵੀ ਕਰਨ ਦਾ ਫੈਸਲਾ ਕੀਤਾ ਹੈ ਤੇ ਇਹ ਹੁਣ 6 ਫਰਵਰੀ ਤੋਂ 10 ਫਰਵਰੀ ਤੱਕ ਡੀਸੀ ਦਫ਼ਤਰਾਂ ਮੂਹਰੇ ਧਰਨੇ ਪੂਰੇ ਪੰਜਾਬ ਦੇ ਵਿੱਚ ਖੇਤੀ ਨੀਤੀ ਸੰਬੰਧੀ ਮੰਗਾਂ ਨੂੰ ਲੈ ਕੇ ਲਾਏ ਜਾਣਗੇ, ਜਿਨ੍ਹਾਂ 'ਚ ਸਭ ਤੋਂ ਪ੍ਰਮੁੱਖ ਮੰਗ ਹੈ ਜਿਹੜੀ ਉਹ ਹੈਗੀ ਹੈ ਖੇਤੀ ਨੀਤੀ ਤੁਰੰਤ ਐਲਾਨ ਕਰਨ ਤੇ ਲਾਗੂ ਕਰਨ ਦੀ ਮੰਗ। ਉਹਦੇ ਮੁਤਾਬਕ ਫਸਲਾਂ ਦੇ ਜਿਹੜੀਆਂ ਝੋਨੇ ਦੀਆਂ ਬਦਲਵੀਆਂ ਫਸਲਾਂ, ਉਹਨਾਂ ਦੇ ਭਾਅ ਲਾਭਕਾਰੀ ਮਿਥਣ C2 + 50% ਫਾਰਮੂਲੇ ਮੁਤਾਬਕ ਤੇ ਖਰੀਦਣ ਦੀ ਗਰੰਟੀ ਕਰਨ। ਇਸੇ ਤਰ੍ਹਾਂ ਹੀ ਕਿਸਾਨਾਂ ਮਜ਼ਦੂਰਾਂ ਸਿਰ ਚੜ੍ਹੇ ਸਮੁੱਚੇ ਕਰਜ਼ੇ ਆ ਜਿਹੜੇ ਉਹ ਖਤਮ ਕਰਨ। ਇਸੇ ਤਰ੍ਹਾਂ ਹੀ ਜਿਹੜੀ ਤਬਾਹੀ ਹੋਈ ਹੈ ਫਸਲਾਂ ਦੀ ਕੁਦਰਤੀ ਆਫਤਾਂ ਕਰਕੇ ਵੀ ਜਾਂ ਕਾਰਪੋਰੇਟਾਂ ਵੱਲੋਂ ਨਕਲੀ ਲਾਗਤ ਵਸਤਾਂ ਵੇਚਣ ਕਰਕੇ ਵੀ, ਉਹਨਾਂ ਮੁਆਵਜ਼ਾ ਤੁਰੰਤ ਦਿੱਤਾ ਜਾਵੇ ਜਿਹੜਾ ਕਈ ਕਈ ਮਹੀਨਿਆਂ ਤੋਂ ਲਟਕ ਰਿਹਾ। ਇਹ ਫਸਲੀ ਖਰਾਬੇ ਦਾ ਮੁਆਵਜ਼ਾ ਲੈਣ ਦੀ ਮੰਗ ਹੈ। ਇਸੇ ਤਰ੍ਹਾਂ ਹੀ ਹਰ ਖੇਤ ਤੱਕ ਨਹਿਰੀ ਪਾਣੀ ਪਹੁੰਚਾਉਣ ਦੀ ਮੰਗ ਹੈ। ਇਸ ਤਰ੍ਹਾਂ ਜਿਹੜੀਆਂ ਉੱਭਰਵੀਆਂ ਮੰਗਾਂ ਹੈ ਪੰਜਾਬ ਸਰਕਾਰ ਨਾਲ ਸੰਬੰਧਿਤ, ਉਹਨਾਂ ਮੰਗਾਂ ਨੂੰ ਲੈ ਕੇ ਵਿੱਚ ਕੇਂਦਰ ਨਾਲ ਸੰਬੰਧਿਤ ਮੰਗਾਂ ਦੇ ਵੀ ਕੁਝ ਹਿੱਸਾ ਜਿਹੜਾ ਪੰਜਾਬ ਸਰਕਾਰ ਨੇ ਲਾਗੂ ਕਰਨਾ ਹੁੰਦਾ ਹੈ, ਉਹ ਮੰਗਾਂ ਵੀ ਰੱਖੀਆਂ ਗਈਆਂ। ਇਹਨਾਂ ਮੰਗਾਂ ਨੂੰ ਮਨਾਉਣ ਵਾਸਤੇ ਇਹ 5 ਰੋਜ਼ਾ ਜ਼ਿਲ੍ਹਾ ਪੱਧਰੀ ਧਰਨੇ ਹੁਣ 6 ਫਰਵਰੀ ਤੋਂ ਲੈ ਕੇ 10 ਫਰਵਰੀ ਤੱਕ ਕੀਤੇ ਜਾਣਗੇ। ਪ੍ਰਮੁੱਖ ਫੈਸਲਾ ਅੱਜ ਦੀ ਹੰਗਾਮੀ ਮੀਟਿੰਗ ਵਿੱਚ ਇਹ ਕੀਤਾ ਗਿਆ। ਦੂਜਾ ਫੈਸਲਾ ਜੋ 26 ਜਨਵਰੀ ਨੂੰ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਪੂਰੇ ਦੇਸ਼ ਦੇ ਵਿੱਚ ਟਰੈਕਟਰ ਮਾਰਚ ਹੋ ਰਹੇ ਆ, ਉਹ ਟਰੈਕਟਰ ਮਾਰਚ ਪੂਰੀ ਤਨਦੇਹੀ ਦੇ ਨਾਲ ਹਰੇਕ ਜ਼ਿਲ੍ਹੇ ਦੇ ਵਿੱਚ ਸੈਂਕੜਿਆਂ ਦੀ ਗਿਣਤੀ 'ਚ ਟਰੈਕਟਰ ਮਾਰਚ ਹੋਣਗੇ ਜ਼ਿਲ੍ਹਾ ਕੇਂਦਰਾਂ ਤੇ ਜਾਂ ਤਹਿਸੀਲ ਕੇਂਦਰਾਂ ਤੇ। ਉਹ ਪੂਰੇ ਪੰਜਾਬ ਦੇ ਵਿੱਚ ਪੂਰੇ ਜ਼ੋਰ ਸ਼ੋਰ ਨਾਲ ਲਾਗੂ ਕੀਤੇ ਜਾਣਗੇ 26 ਜਨਵਰੀ ਨੂੰ। ਇਸ ਤਰ੍ਹਾਂ ਇਹ ਜ਼ਿਲ੍ਹਾ ਪੱਧਰ ਦੇ ਮੋਰਚਿਆਂ ਤੋਂ ਬਾਅਦ ਪੰਜਾਬ ਸਰਕਾਰ ਦੇ ਵਿਰੁੱਧ ਚੰਡੀਗੜ੍ਹ ਦੇ ਵਿੱਚ ਪੱਕਾ ਮੋਰਚਾ ਜਿਹੜਾ, ਉਹਦੀ ਡੇਟ ਵੀ ਅਖੀਰਲੇ ਦਿਨ 10 ਫਰਵਰੀ ਨੂੰ ਐਲਾਨ ਕੀਤੀ ਜਾਊਗੀ ਕਿ ਉਹ ਕਿਹੜੀ ਤਰੀਕ ਤੋਂ ਕਿਹੜੀ ਤਰੀਕ ਤੱਕ ਲਾਇਆ ਜਾਣਾ। ਉਹ ਪੱਕਾ ਮੋਰਚਾ ਮੰਗਾਂ ਮਨਾਉਣ ਵਾਲਾ ਪੰਜਾਬ ਸਰਕਾਰ ਦੇ ਵਿਰੁੱਧ, ਉਹਦਾ ਐਲਾਨ ਵੀ 10 ਫਰਵਰੀ ਵਾਲੇ ਦਿਨ 5 ਰੋਜ਼ਾ ਧਰਨਿਆਂ ਦੇ ਅਖੀਰਲੇ ਦਿਨ ਅਗਲੀ ਡੇਟ ਦਾ ਐਲਾਨ, ਪੰਜਾਬ ਪੱਧਰ ਦਾ ਚੰਡੀਗੜ੍ਹ ਮੋਰਚਾ, ਉਹਦਾ ਐਲਾਨ ਕੀਤਾ ਜਾਊ।